ਸਸ਼ੀਕਾਲ ਕਲਿਆਣ ਟੀਵੀ ਪੰਜਾਬ ਦੇਖ ਰਹੇ ਤੁਸੀਂ ਬਠਿੰਡਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਹੈ ਜਦੋਂ ਐਸਐਸਪੀ ਬਠਿੰਡਾ ਮਨੀਤ ਕੌਂਡਲ ਦੇ ਦਿਸ਼ਾ ਨਿਰਦੇਸ਼ਾਂ ਤੇ ਨਸ਼ੇ ਤੇ ਮਾੜੇ ਅੰਸਰਾ ਦੇ ਖਿਲਾਫ ਕਾਰਵਾਈ ਕਰਦਿਆਂ ਥਾਣਾ ਸਿਵਲ ਲਾਈਨ ਦੀ ਪੁਲਿਸ ਨੇ ਚੈਕਿੰਗ ਦੌਰਾਨ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਜਿਸ ਦੇ ਕੋਲੋਂ ਪੰਜ ਦੇਸੀ ਪਿਸਤੌਲ ਕਾਫੀ ਵੱਡੀ ਮਾਤਰਾ ਚ ਜ਼ਿੰਦਾ ਕਾਰਤੂਸ ਬਰਾਮਦ ਹੋਏ ਨੇ ਥਾਪਲਸ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਹੈ ਜਾਂਚ ਦਾ ਮੁੱਖ ਫੋਕਸ ਇਹ ਪਤਾ ਲਗਾਉਣਾ ਹੈ ਕਿ ਇਹ ਵੱਡੀ ਵਾਰਦਾਤ ਦੇ ਵਿੱਚ ਅਸਲਾ ਲਿਆਂਦਾ ਕਿੱਥੋਂ ਗਿਆ ਸੀ ਤੇ ਅੱਗੇ ਕਿਸ ਨੂੰ ਸਪਲਾਈ ਕਰਨਾ ਸੀ ਪੁਲਿਸ ਅਧਿਕਾਰੀ ਇਹ ਵੀ ਪਤਾ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇਸ ਗ੍ਰਿਫਤਾਰ ਕੀਤੇ ਗਏ ਵਿਅਕਤੀ ਦਾ ਇਰਾਦਾ ਬਟਿੰਡਾ ਯਾਲੇ ਦੁਆਲੇ ਦੇ ਇਲਾਕੇ ਦੇ ਵਿੱਚ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦਾ ਤਾਂ ਨਹੀਂ ਸੀ ਤਾਂ ਸ਼ਹਿਰ ਦੀ ਸੁਰੱਖਿਆ ਨੂੰ ਮਜ਼ਬੂਤੀ ਮਿਲੀ ਹੈ ਦੱਸੇ ਕਿ ਇਸ ਗ੍ਰਿਫਤਾਰੀ ਨੂੰ ਬਟਿੰਡਾ ਪੁਲਿਸ ਨੇ ਕਹਿਮ ਪ੍ਰਾਪਤੀ ਵੀ ਮੰਨਿਆ ਕਿਉਂਕਿ ਇਸ ਦੇ ਨਾਲ ਸ਼ਹਿਰ ਦੇ ਵਿੱਚ ਗੈਰ ਕਾਨੂੰਨੀ ਹਥਿਆਰਾਂ ਦੀ ਤਸਕਰੀ ਤੇ ਵਰਤੋਂ ਤੇ ਰੋਕ ਲੱਗੇਗੀ ਪੁਲਿਸ ਦਾ ਕਹਿਣਾ ਹੈ ਕਿ ਉਹ ਇਸ ਨੈਟਵਰਕ ਦੀਆਂ ਜੜ੍ਹਾਂ ਤੱਕ ਪਹੁੰਚਣ ਦੇ ਲਈ ਤੰਦੇਹੀ ਦਿਨਾਂ ਕੰਮ ਕਰ ਰਹੇ ਨੇ ਅਜਿਹੇ ਗੈਰ ਕਾਨੂੰਨੀ ਅਸਰੇ ਦੀ ਅਮਦਗਿਨੇ ਨਾਲ ਸ਼ਹਿਰ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਦੇ ਵਿੱਚ ਮਜ਼ਬੂਤੀ ਮਿਲੀ ਹੈ ਇਸ ਮਾਮਲੇ ਸੰਬੰਧੀ ਹੋਰ ਜਾਣਕਾਰੀ ਜਲਦ ਜਾਰੀ ਹੋਵੇਗੀ ਮਾਨਯੋਗ ਐਸਐਸਪੀ ਸਾਹਿਬ ਟੰਡਾ ਵੱਲੋਂ ਵੱਖ-ਵੱਖ ਜਗ੍ਹਾ ਦੇ ਉੱਪਰ ਜਿਹੜੇ ਹੈਗੇ ਨੇ ਉਸ ਸਰਚ ਪੁਲਿਸਨ ਚਲਾ ਰਹੇ ਜਿਦੇ ਵਿੱਚ ਸੈਕਸ਼ਨ ਪੁਲਿਸਨ ਕਰ ਰਹੇ ਆ ਨਾਲ ਜਿਹੜੇ ਹੈਗੇ ਆ ਸਪੈਸ਼ਲ ਨਾਕਾ ਬੰਦੇ ਰਹੇ ਸਪੈਸ਼ਲ ਚੈਕਿੰਗ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਇਸੇ ਲੜੀ ਦੇ ਵਿੱਚ ਇੱਕ ਕੰਮ ਸਿਵਲ ਲਾਈਨ ਥਾਣੇ ਦੇ ਵਿੱਚ ਇੱਕ ਮੁਕਦਮਾ ਦਰਜ ਹੋਇਆ ਜਿਸ ਦੇ ਵਿੱਚ ਇੱਕ ਮੋਨੂ ਨਾਮ ਦਾ ਲੜਕਾ ਹੈਗਾ ਮੋਨੂ ਗੁੱਜਰ ਜੋ ਕਿ ਸੁਰਖਬੀ ਰੋਡ ਕਰਾਲ ਕਲੋਨੀ ਥਾਣੇ ਦੇ ਰਹਿਣ ਵਾਲਾ ਹੈ ਇਹ ਕੱਲ ਜਿਹੜਾ ਸੀਗਾ ਇਹ ਭਾਗ ਰੋਡ ਦੇ ਉੱਪਰ ਰਿਕ ਰੋਡ ਦੇ ਉੱਪਰ ਜਾ ਰਿਹਾ ਸੀਗਾ ਤੇ ਸਾਡੀ ਪੁਲਿਸ ਪਾਰਟੀ ਤੇ ਜਦੋਂ ਨੂੰ ਰੋਕਿਆ ਤੈਨੂੰ ਚੈੱਕ ਕੀਤਾ ਤਾਂ ਇਹਦੀ ਪੋਜੀਸ਼ਨ ਦੇ ਵਿੱਚੋਂ ਪੰਜ ਜਿਹੜੇ ਸੀਗੇ ਦੇਸੀ ਪਿਸਤੌਲ ਜਿਹੜੇ ਸੀਗੇ ਅਸੀਂ ਬਰਾਮਦ ਕੀਤੇ ਜਿਦੇ ਵਿੱਚੋਂ ਚਾਰ ਦੇਸੀ ਪਿਸਤੌਲ ਜਿਹੜੇ 32 ਬੋਰ ਦੇ ਆ ਇੱਕ ਦੇਸੀ ਪਿਸਤੌਲ ਜਿਹੜਾ 34 ਦਾ ਹੈਗਾ ਇਸ ਤੋਂ ਇਲਾਵਾ 6 ਜਿੰਦਾ ਕਾਰਤੂਸ 32 ਬੋਰ ਤੇ 5 ਜਿੰਦਾ ਕਾਰਤੂਸ 34 ਬੋਰ ਦੇ ਜਿਹੜੇ ਹੈਗੇ ਇਹਦੇ ਕੋਲ ਬਰਾਮਦ ਹੋਏ ਇਸ ਬਰਾਮਦਗੀ ਤੋਂ ਬਾਅਦ ਇਹਦੇ ਉੱਪਰ ਜਿਹੜਾ ਮਕਦਮਾ 171 ਨੰਬਰ ਅੰਡਰ ਸੈਕਸ਼ਨ 25 ਆਰਮਜੈਕ থানা ਸਿਵਲ ਲਾਈਨ ਦੇ ਵਿੱਚ ਦਰਜ ਰਜਿਸਟਰ ਕੀਤਾ ਗਿਆ ਮਕਦਮਾ ਦਰਜ ਕਰਕੇ ਜਿਹੜੀ ਵੀ ਫਰਦਰ ਮਕਦਮੇ ਦੀ ਤਫ਼तीश ਕੀਤੀ ਜਾ ਰਹੀ ਹੈ ਇਸ ਦੇ ਵਿੱਚ ਇਹ ਦੱਸਣਾ ਯੋਗ ਹੋਵੇਗਾ ਕਿ ਇਹ ਜਿਹੜਾ ਮੋਨੂ ਗੁਜਰ ਨਾਮ ਦਾ ਵਿਅਕਤੀ ਹੈ ਇਹ ਬੇਸਿਕਲੀ ਸੁਰਖਪਾਲ ਰੋਡ ਦੇ ਉੱਪਰ ਰਹਿੰਦਾ ਤੇ ਇਹਦੇ ਜਿਹੜੇ ਪਿਓ ਹੈ ਕਬਾੜੀ ਦਾ ਕੰਮ ਕਰਦਾ ਹੈ ਇਹ ਪਹਿਲਾਂ ਵੀ ਜਿਹੜਾ ਸੀਗਾ ਜੇਲ੍ਹ ਦੇ ਵਿੱਚ ਕਿਸੇ ਮਕਦਮੇ ਦੇ ਵਿੱਚ ਗਿਆ ਸੀਗਾ ਜਿਹਦੇ ਵਿੱਚ ਜਾ ਕੇ ਇੱਕ ਬੰਦੇ ਨਾਲ ਦੀ ਮੁਲਾਕਾਤ ਹੋਈ ਜੋ ਉਸ ਨੇ ਇੱਕ ਨੈਕਟ ਨੇਮ ਸਾਨੂੰ ਦੱਸਿਆ ਜਿਹਦੇ ਬਾਰੇ ਸਾਡੇ ਕੋਲ ਤਫਤੀਸ਼ ਦੇ ਵਿੱਚ ਉਸ ਬੰਦੇ ਦਾ ਜ਼ਿਕਰ ਆਇਆ ਉਸ ਨੇ ਇਸ ਦੇ ਨਾਲ ਇੱਕ ਕੁਝ ਨੰਬਰ ਸ਼ੇਅਰ ਕੀਤੇ ਕਿ ਜਦੋਂ ਤੂੰ ਬਾਹਰ ਜਾਏਂਗਾ ਸਾਡਾ ਕੋਈ ਸਮਾਨ ਹੈਗਾ ਉਹ ਜਿਹੜਾ ਸਮਾਨ ਤੂੰ ਮੱਧ ਪ੍ਰਦੇਸ਼ ਦੇ ਵਿੱਚੋਂ ਲੈ ਕੇ ਆਉਣਾ ਸੋ ਉਸ ਨੰਬਰ ਨਾਲ ਗੱਲਬਾਤ ਕਰਨ ਤੋਂ ਬਾਅਦ ਇਹ ਐਮਪੀ ਚੱਲਾ ਜਾਂਦਾ ਹੈ ਇਹ ਤੋਂ ਟ੍ਰੇਨ ਪਕੜ ਕੇ ਬਠਿੰਡਾ ਤੋਂ ਉੱਥੇ ਜਾ ਕੇ ਰੇਲਵੇ ਸਟੇਸ਼ਨ ਦੇ ਉੱਪਰ ਜਾ ਕੇ ਉਸ ਬੰਦੇ ਨਾਲ ਕਨੈਕਟ ਕਰਦਾ ਤੇ ਉਹ ਬੰਦਾ ਜਿਹੜਾ ਹੈਗਾ ਇਹਨੂੰ ਵੈਪਨ ਜਿਹੜੇ ਹੈਗੇ ਸਪਲਾਈ ਕਰਕੇ ਉੱਥੋਂ ਚਲਾ ਜਾਂਦਾ ਉਸ ਤੋਂ ਬਾਅਦ ਇਹ ਵੈਪਨ ਲੈ ਕੇ ਟ੍ਰੇਨਸ ਲਾਈਨ ਜਿਹੜਾ ਵਾਪਿਸ ਪਟੰਡਾ ਉਤਰਦਾ ਤੇ ਉਤਰ ਕੇ ਫਿਰ ਇਹ ਪੈਦਲ ਰਸਤੇ ਰਾਹੀਂ ਜਾ ਰਿਹਾ ਸੀ ਘਰ ਨੂੰ ਵਾਪਿਸ ਤਾਂ ਜਦੋਂ ਭਾਗੂ ਰੋਡ ਰਿੰਗ ਰੋਡ ਦੇ ਉੱਪਰ ਪਹੁੰਚਿਆ ਤਾਂ ਸਥਾਨਾ ਸਿਵਲ ਲਾਈਨ ਦੀ ਟੀਮ ਵੱਲੋਂ ਇਹਨੂੰ ਐਪ੍ਰੀਹੈਂਡ ਕੀਤਾ ਗਿਆ ਇਹਨੂੰ ਰੋਕਿਆ ਗਿਆ ਇਹਦੇ ਕੋਲ ਜਿਹੜੀ ਪੋਜੀਸ਼ਨ ਦੇ ਵਿੱਚੋਂ ਜਿਹੜੀ ਅਸਲਾ ਜਿਹੜਾ ਹੈਗਾ ਬਰਾਮਦ ਹੋਇਆ ਜਿਹਦੇ ਵਿੱਚ ਇਸ ਮੁਕੱਦਮੇ ਦੇ ਵਿੱਚ ਸਾਨੂੰ ਟੋਟਲ ਕੁੱਲ 5 ਦੇਸੀ ਪਿਸਤੌਲ ਜਿਹਦੇ ਵਿੱਚ 4 32 ਬੋਰ ਨੇ 1 34 ਦਾ ਤੇ 11 ਜਿੰਦਾ ਕਾਰਤੂਸ ਬਰੰਦ ਕੀਤੇ ਗਏ ਨੇ ਜਿਸ ਦੇ ਵਿੱਚ 6 ਜਿਹੜੇ ਜਿੰਦਾ ਕਾਰਤੂਸ 32 ਬੋਰ ਦੇ ਆ ਤੇ 5 ਜਿਹੜੇ ਜਿੰਦਾ ਕਾਰਤੂਸ 34 ਦੇ ਹੈਗੇ ਆ ਫਰਦਰ ਜਿਹੜੀ ਹੈਗੀ ਆ ਸਾਡੇ ਵੱਲੋਂ ਮੁਕੱਦਮਾ ਦਰਜ ਕਰਕੇ ਸਿਵਲ ਲਾਈਨ ਦੇ ਵਿੱਚ ਇਹਦੀ ਤਫਤੀਸ਼ ਕੀਤੀ ਜਾ ਰਹੀ ਹੈ ਸਾਡਾ ਮੇਨ ਜਿਹੜਾ ਤਫਤੀਸ਼ ਦਾ ਵਿਸ਼ਾ ਹੈ ਕਿ ਜਿਹੜੇ ਵੈਪਨ ਸੀਗੇ ਇਹ ਕਿਸ ਪਰਪਸ ਵਾਸਤੇ ਯੂਜ਼ ਕਰਨੇ ਸੀ ਇਹਨਾਂ ਕਿਸੇ ਵਾਰਤਾਤ ਵਾਸਤੇ ਵਰਤੇ ਰਹੇ ਸੀਗੇ ਜਾਂ ਕਿਸੇ ਨੂੰ ਅੱਗੇ ਵੇਚਣ ਵਾਸਤੇ ਲੈ ਕੇ ਆਇਆ ਸੀਗਾ ਉਸ ਵਾਸਤੇ ਜਿਹੜੀ ਹੈਗੀ ਇਹਦੀ ਜਿਹੜੀ ਪੁਸ਼ਗੀ ਸਾਡੇ ਵੱਲੋਂ ਕੀਤੀ ਜਾ ਰਹੀ ਹੈ ਜਿਹੜਾ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਗੈਂਗ ਨਾਲ ਸੰਬੰਧ ਸਾਹਮਣੇ ਨਹੀਂ ਆਇਆ ਪਰੰਤੂ ਜਦੋਂ ਇਹ ਕਿਉਂਕਿ ਇਹਦੇ ਉੱਪਰ ਦੋ ਮੁਕੱਦਮੇ ਦਰਜ ਨੇ ਇੱਕ ਮੁਕੱਦਮਾ ਪੱਛੇ ਜੇ ਇਹਦੇ ਤੇ ਸਨੈਚਿੰਗ ਦਾ ਦਰਜ ਹੋਇਆ ਸੀ ਕਨਾਲ ਕਲੋਨੀ ਦੇ ਵਿੱਚ ਇੱਕ ਪੀਜ਼ਾ ਵਾਲੇ ਤੋਂ ਜਿਹੜੇ ਇਹਨਾਂ ਨੇ ਕੁਝ ਪੈਸਿਆਂ ਦੀ ਖੋਹ ਕੀਤੀ ਸੀਗੀ ਉਸ ਸੰਬੰਧ ਦੇ ਵਿੱਚ 5 ਨੰਬਰ ਐਫ ਆਈ ਆਰ ਦਰਜ ਹੋਈ ਸੀਗੀ ਥਾਲਾ ਕਨਾਲ ਕਲੋਨੀ ਦੇ ਵਿੱਚ ਤਾਂ ਉਸ ਐਫ ਆਈ ਆਰ ਦੇ ਵਿੱਚ ਜਦੋਂ ਇਹਦੀ ਗ੍ਰਿਫਤਾਰੀ ਹੁੰਦੀ ਹੈ ਤੇ ਬਠਿੰਡਾ ਜੇਲ੍ਹ ਦੇ ਵਿੱਚ ਜਦੋਂ ਜਾਂਦਾ ਹੈ ਤਾਂ ਪਹਿਲਾਂ ਇੱਕ ਬੰਦਾ ਇੱਕ ਬੰਦਾ ਜੇਲ੍ਹ ਦੇ ਵਿੱਚ ਸੀਗਾ ਜਦੋਂ ਉਸਦੇ ਨਾਲ ਇਹਦੀ ਰਾਬਤਾ ਹੋਇਆ ਤਾਂ ਉਸਨੇ ਇਹਦੇ ਨਾਲ ਨੰਬਰ ਸ਼ੇਅਰ ਕੀਤਾ ਸੀਗਾ ਉਸਨੇ ਉਹਨੂੰ ਦੱਸਿਆ ਵੀ ਸਾਡਾ ਜਿਹੜਾ ਸਮਾਨ ਹੈਗਾ ਉੱਥੋਂ ਲੈ ਕੇ ਆਉਣਾ ਹੈ ਅੱਗੇ ਫਰਦਰ ਜਿਹੜਾ ਹੈਗਾ ਇਹਨੇ ਪੈਸਿਆਂ ਦੀ ਕਮਿਟਮੈਂਟ ਵੀ ਕੀਤੀ ਉਹਨਾਂ ਨੇ ਕਿ ਅਸੀਂ ਜਦੋਂ ਤੂੰ ਲੈ ਕੇ ਆਏਂਗਾ ਤੈਨੂੰ ਅਸੀਂ ਪੈਸੇ ਵੀ ਦੇਵਾਂਗੇ ਤੇ ਇਹ ਜਿਹੜੇ ਵੈਪਨ ਸੀਗੇ ਇਹ ਉਹਦੇ ਕਹਿਣ ਦੇ ਉੱਪਰ ਹੀ ਲੈ ਕੇ ਆਇਆ ਸੀਗਾ ਉਹ ਸਾਡੀ ਕੰਪਨੀਸ਼ ਦੇ ਵਿੱਚ ਆ ਚੁੱਕਾ ਹੈ ਫਰਦਰ ਜਿਹੜੀ ਹੈਗੀ ਅਸੀਂ ਪੁੱਛ ਕੇ ਜਿਹੜੀ ਹੈਗੀ ਆ ਸਾਡੇ ਕੋਲੋਂ ਗਿੱਕੀ ਜਾ ਰਹੀ ਹੈ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੰਦ ਹੈ ਉਹਦੇ ਬਾਰੇ ਵੀ ਸਾਨੂੰ ਇਨਫੋਰਮਸ ਮ ਅਸੀਂ ਉਹਦੇ ਵਿੱਚ ਜਿਹੜਾ ਹੈਗਾ ਇਹਨੂੰ ਪ੍ਰੋਡਕਸ਼ਨ ਬਰਡ ਤੇ ਲਿਆ ਕੇ ਉਹਦੇ ਸਬੰਧ ਵਿੱਚ ਜਿਹੜੀ ਕਾਰਵਾਈ ਕਰਾਂਗੇ ਜਿਹੜਾ ਮੰਗਵਾਇਆ ਸੀ ਜਿਹੜਾ ਮੰਗਵਾਇਆ ਉਹਦਾ ਨਿਕਨੇਮ ਸਾਹਮਣੇ ਆਇਆ ਸਾਡੇ ਕੋਲ ਉਸ ਦੇ ਰਿਗਾਰਡਿੰਗ ਜਿਹੜੀ ਹੈਗੀ ਤਫतीश ਕਰ ਰਹੇ ਹਾਂ ਕਿਉਂਕਿ ਉਹ ਬੰਦਾ ਜਿਹੜਾ ਹੈਗਾ ਉਹਨਾਂ ਨੇ ਜਦੋਂ ਜੇਲ੍ਹ ਦੇ ਵਿੱਚ ਪਿਆ ਸੀਗਾ ਉਹਨਾਂ ਨੇ ਇਹਨੂੰ ਸਹੀ ਨਾਮ ਨਹੀਂ ਦੱਸਿਆ ਆਪਣਾ ਤੇ ਉਸ ਵਿਸ਼ੇ ਤੇ ਜਿਹੜੀ ਹੈਗੀ ਅਸੀਂ ਤਫतीश ਕਰਕੇ ਉਹਦੀ ਜਿਹੜੀ ਐਕਸੈਕਟ ਡਿਟੇਲਸ ਹੈਗੀ ਬੰਦੇ ਦੀ ਉਹਨੂੰ ਫਾਈਂਡ ਆਊਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਬੰਦੇ ਸਰ ਪਿਛਲ ਮਿਲੇ ਹੈਗਾ ਗੈਂਗ ਨਾਲ ਮਤ ਹੋ ਸਕਦੀ ਹੈ ਇਸ ਕਿਉਂਕਿ ਦੇਖੋ ਜਿਹੜਾ ਇਹ ਬੰਦਾ ਫੜਿਆ ਇਹਦੇ ਬੇਸਿਕਲੀ ਖੁਦ ਤੇ ਕਿਸੇ ਗੈਂਗ ਨਾਲ ਸੰਬੰਧ ਨਹੀਂ ਹੈਗੇ ਪਰੰਤੂ ਜਿਹੜੇ ਬੰਦੇ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਹੈਗਾ ਜਦੋਂ ਉਹਦੀ ਆਈਡੈਂਟੀਫਿਕੇਸ਼ਨ ਹੋ ਜੂਗੀ ਤਾਂ ਡੈਫੀਨਿਟਲੀ ਹੋ ਸਕਦਾ ਕਿਸੇ ਗੈਂਗ ਨਾਲ ਵੀ ਸੰਬੰਧਤ ਹੋਵੇ ਕਿਉਂਕਿ ਪੰਜ ਜਿਹੜੇ ਹੈਗੇ ਨੇ ਵੈਪਨ ਹੈਗੇ ਆ ਤੇ ਪੇਮੈਂਟ ਵੀ ਜਿਹੜੀ ਹੈਗੀ ਆ ਉਹਨੇ ਆਪਣੇ ਕਿਸੇ ਬੰਦੇ ਨੇ ਕਰਵਾਈ ਸੀਗੀ ਇਹਨੂੰ ਪੇਮੈਂਟ ਦਾ ਵੀ ਨਹੀਂ ਆਈਡੀਆ ਹੈਗਾ ਇਹ ਤਾਂ ਬੇਸਿਕਲੀ ਪਰਪਸ ਸੀਗਾ ਜਿਵੇਂ ਕੂਰੀਅਰ ਵਾਂਗੂ ਇਹ ਬਠਿੰਡੇ ਤੋਂ ਜਾਂਦਾ ਉੱਥੇ ਮੱਧ ਪ੍ਰਦੇਸ਼ ਜਾ ਕੇ ਕਲੈਕਟ ਕਰਕੇ ਵਾਪਸ ਜਿੱਦੋਂ ਆਉਂਦਾ ਤੇ ਵਾਪਸੀ ਤੇ ਜਿਹੜਾ ਹੈਗਾ ਫੜਿਆ ਇਹ ਮਿਲਿਆ ਕਿ ਹਾਨੂੰ ਪਤਾ ਹੀ ਨਹੀਂ ਸੀ ਸسٹم ਕੀ ਕਰਦਾ ਨਹੀਂ ਇਸ ਨੂੰ ਜਿਹੜਾ ਸੀਗਾ ਉਹਨਾਂ ਨੇ ਕਿਹਾ ਸੀ ਜਦੋਂ ਤੂੰ ਲੈ ਕੇ ਬਠੰਡੇ ਦੇ ਵਿੱਚ ਪਹੁੰਚ ਜਾਏਂਗਾ ਘਰ ਦੇ ਵਿੱਚ ਜਾ ਕੇ ਸਾਨੂੰ ਫਿਰ ਦੁਬਾਰਾ ਕਾਲ ਸਾਡੇ ਨਾਲ ਕਨੈਕਟ ਕਰਨਾ ਤੇ ਉਸ ਤੋਂ ਬਾਅਦ ਅਸੀਂ ਤੈਨੂੰ ਫਿਰ ਅੱਗੇ ਟਾਰਗੇਟ ਦੱਸਾਂਗੇ ਫਰਦਰ ਉਹਨਾਂ ਨੇ ਜਿਹੜੇ ਕੇਸ ਬੰਦੇ ਨੂੰ ਸਪਲਾਈ ਕਰਨੇ ਸੀਗੇ ਉਸ ਐਂਗਲ ਤੇ ਵੀ ਅਸੀਂ ਜਾਂਚ ਕਰ ਰਹੇ ਹਾਂ ਸਰ ਪੈਸੇ ਕਿੰਨੇ ਕਰ ਰਹੇ ਸੀ ਦੇਣ ਵਾਲੇ ਦੇਖੋ ਉਹਨਾਂ ਨੇ ਐਗਜੈਕਟ ਅਮਾਉਂਟ ਵੀ ਇਹਨੂੰ ਦੱਸੀ ਸੀ ਬਟ ਇਹਨੂੰ ਇਹਨਾਂ ਨੂੰ ਉਹਨਾਂ ਨੇ ਕਹਿਸ ਵੀ ਜਦੋਂ ਤੂੰ ਸਾਡੀ ਕੰਮ ਕਰ ਦੇਂਗਾ ਉਸ ਤੋਂ ਬਾਅਦ ਅਸੀਂ ਜਿਹੜੀ ਹੈਗੀ ਕੁਝ ਪੇਮੈਂਟ ਜਿਹੜੀ ਹੈਗੀ ਜ਼ਰੂਰ ਦੇਵਾਂਗੇ ਸਤਾ ਇੰਦੇ ਨਹੀਂ ਕੋਟੜਾ ਨਹੀਂ ਇਹ ਸਾਰੇ ਦੇਸੀ ਪਿਸਤੌਲ ਨੇ ਕੰਟਰੀ ਮੇਡ ਹੈਗੇ ਆ ਚਾਰ ਜਿਹੜੇ ਬੱਤੀਪੋਰ ਦੇ ਨੇ ਤੇ ਇੱਕ ਜਿਹੜਾ ਹੈਗਾ 34 ਦਾ ਜਿਹੜਾ ਬੰਦਾ ਜੇ ਤਸਰ ਉਹਦਾ ਪਤਾ ਲੱਗੇ ਕਿਸ ਮਾਮਲੇ ਚ ਆਉਂਦਾ ਜਿਹੜਾ ਇਹਦੀ ਮਡਲੀ ਪੁਛਕਿਸ਼ ਦੇ ਵਿੱਚ ਜਿਹੜਾ ਆਇਆ ਹੈ ਬੰਦਾ ਇਹਨੇ ਉਸ ਦਾ ਨਿਕਨੇਮ ਦੱਸਿਆ ਤਾਂ ਉਸ ਨਿਕਨੇਮ ਨੂੰ ਫਰਦਰ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਅਕਰੋਬ੍ਰੇਟ ਕਰਾਂਗੇ ਕਿ ਉਹ ਬੰਦਾ ਮੇਨ ਕੌਣ ਹੈਗਾ ਉਹਦਾ ਨਾਮ ਕੀ ਹੈ ਸਾਰੀ ਡਿਟੇਲ ਹਾਸਲ ਕਰਨ ਤੋਂ ਬਾਅਦ ਫਿਰ ਉਹਨੂੰ ਪ੍ਰੋਡਕਸ਼ਨ ਨੋਟ ਦੇ ਲੈ ਕੇ ਅਫਰਦਾ ਜਿਹੜੀ ਤਰਪੇਸ਼ ਕੀਤੀ ਜਾਵੇ ਸਸਰ ਕਰੋ ਤਾਂ ਕੋਈ ਪਰਸਾ ਇਹ ਜਿਹੜਾ ਇਹ ਫਸਟ ਟਾਈਮ ਗਿਆ ਸੀਗਾ ਬਟ ਪਹਿਲਾਂ ਤੋਂ ਇਹਦੇ ਦੇ ਕ੍ਰਿਮੀਨਲ ਹਿਸਟਰੀ ਹੈਗੀ ਦੋ ਮੁਕਦਮੇ ਦਰਜਾ ਇੱਕ ਮੁਕਦਮੇ ਦੇ ਉੱਪਰ 365 ਐਸਸੀਐਸਟੀ ਇੱਕ ਦਾ ਦਰਜਾ ਹੈ ਸੈਕੰਡ ਮੁਕਦਮੇ ਦੇ ਇਹਦੇ ਲੁੱਟ ਖੋਹ ਦਾ ਦਰਜਾ ਹੈਗਾ ਥਰਡ ਮੁਕਦਮਾ ਜਿਹੜਾ ਹੈਗਾ ਆਰਮਡ ਰੈਕ ਦਾ ਦਰਜਾ ਹੈ ਜੀ ਇਹ ਇੱਕ ਨਵੀਂ ਗੱਲ ਹੈ ਇਹਦੇ ਘਰ ਹੈਗਾ ਤੁਖਤੀ ਦੇ ਸਟੇਸ਼ਨ ਤੋਂ ਇਹ ਭਾਗੂ ਰੋਡ ਵੱਲੋਂ ਜਿਹਦਾ ਮਤਲਬ ਇਹ ਕਿਥੇ ਲਿਮਿਟ ਦੇ ਨਹੀਂ ਜਾ ਰਿਹਾ ਉਹ ਡੈਫੀਨਿਟਲੀ ਜਦੋਂ ਇਹ ਇਹਦੇ ਉੱਤੇ ਉਤਰਦਾ ਪਹਿਲਾਂ ਵੀ ਜਿਹੜਾ ਹੈਗਾ ਇਹ ਡਰੈਕਟ ਜਿਹੜਾ ਬਟੰਡੇ ਟ੍ਰੇਨ ਬਾਈ ਘਰ ਨਹੀਂ ਆਇਆ ਪਹਿਲਾਂ ਵੀ ਕਾਫੀ ਟ੍ਰ ਤੋ ਉਸੇ ਪਰਪਸ ਲਈ ਕਿ ਕਿਸੇ ਨੂੰ ਪਤਾ ਨਾ ਲੱਗ ਜਾਈਏ ਆਪਣਾ ਰੂਟ ਬਦਲ ਬਦਲ ਕੇ ਘਰ ਨੂੰ ਆਨ ਜਾ ਰਿਹਾ ਸੀ ਨਹੀਂ ਪਹਿਲੀ ਵਾਰੀ ਇਹ ਫਸਟ ਇਹਦੀ ਪੁਸ਼ਕਸ਼ ਦੇ ਵਿੱਚ ਆਇਆ ਫਸਟ ਟਾਈਮ ਬੰਦਾ ਜਿਹੜਾ ਹੈਗਾ ਨਸ਼ਾ ਲੈਣ ਉਹ ਸੌਰੀ ਵੈਪਨ ਲੈਣ ਗਿਆ ਸੀ ਜਿਸ ਦਿਨ ਲੈ ਕੇ ਆਇਆ ਕੱਲ ਹੀ ਫੜਿਆ ਗਿਆ ਸਰ ਇੰਸਾਫੀ ਮਹਾਰਾਜ ਸਾਹਿਬ ਪਰਪਸ ਨਾਲ ਨਾ ਕੋਈ ਪਰਪਸ ਨਹੀਂ ਇਹਦਾ ਜਿਹੜਾ ਪਰਪਸ ਪੈਸਾ ਹੈਗਾ ਕਿਉਂਕਿ ਇਹ ਬੇਸਿਕਲੀ ਕੋਈ ਕੰਮ ਨਹੀਂ ਕਰਦਾ ਇਹ ਬੇਰੋਜ਼ਗਾਰ ਮੁੰਡਾ ਸੀਗਾ ਤੇ ਜਸਟ ਥੋੜੀ ਜਿਹੀ ਪੈਸੇ ਦੀ ਲਾਲਸੇ ਦੇ ਵਿੱਚ ਜਿਹੜਾ ਹੈਗਾ ਇਹ ਬੇਕਾਬੇ ਦੇ ਵਿੱਚ ਆ ਗਿਆ ਤੇ ਜਿਹੜਾ ਹੈ ਇਸ ਕੰਮ ਕਰ ਰਿਹਾ ਹੈ ਕਹਿੰਦਾ ਕਿਸੇ ਨੇ ਗਾਈਡ ਤਾਂ ਕੀਤਾ ਹੀ ਹੋਗਾ ਜਿਵੇਂ ਆ ਵੀ ਤੂੰ ਆ ਲੈ ਕੇ ਆਣਾ ਕਿੱਥੇ ਜਾਣਾ ਕਿਹਨੂੰ ਮਿਲਣਾ ਉਸਦੇ ਉਹ ਡੈਫੀਨਿਟਲੀ ਫੋਨ ਤੇ ਕੰਡਕਟਡ ਨਾ ਰਿਹਾ ਹੈ ਅਬ ਉੱਥੇ ਜਾ ਕੇ ਜਦੋਂ ਜਦੋਂ ਰਸਤਾ ਦੱਸਿਆ ਉਹਨਾਂ ਨੇ ਕਿਹੜੇ ਸ਼ਹਿਰ ਉਤਰਨਾ ਸਾਰਾ ਫੋਨ ਰਾਹੀਂ ਉਹ ਉਹਨਾਂ ਨੇ ਗਾਈਡ ਕੀਤਾ ਇਹ ਜਿਹੜੀ ਸਿਗਨਲ ਮੈਂ ਇਹ ਜੀ ਐਮਪੀ ਨੂੰ ਲੈ ਕੇ ਆਇਆ ਤਾਂ ਕੁਝ ਕਿਛ ਦੁਕਾਨੇ ਨੇ ਦੱਸਿਆ ਵੀ ਹੋਣਾ ਕਿ ਮੈਨੂੰ ਵੀ ਇਹਨੂੰ ਵਿਦਿਆਨ ਕਿਤੇ ਜਾ ਰਹੀ ਹੈ ਨਹੀਂ ਨਹੀਂ ਇਹਨੇ ਜਿਹੜਾ ਐਗਜ਼ੈਕਟ ਐਮਪੀ ਵਾਲੇ ਬੰਦੇ ਦੀ ਇਹਨੂੰ ਐਗਜ਼ੈਕਟ ਡਿਟੇਲਸ ਨਹੀਂ ਪਤਾ ਬਟ ਇਹਨੇ ਸਾਨੂੰ ਜਿਹੜਾ ਕਿਹੜੇ ਪੁਆਇੰਟ ਸੀਗਾ ਕਿਹੜਾ ਜਿਹੜਾ ਜਗ੍ਹਾ ਸੀਗੀ ਤੇ ਜਿਹੜਾ ਟਾਊਨ ਸੀਗਾ ਉਸ ਬਾਰੇ ਇਹਨੇ ਸਾਨੂੰ ਡਿਟੇਲਸ ਕਾਫੀ ਸ਼ੇਅਰ ਕੀਤੇ ਨੇ ਫਰਦਰ ਅਸੀਂ ਟੀਮ ਭੇਜਾਂਗੇ ਕਿ ਡੈਫੀਨਿਟਲੀ ਜਿੱਥੇ ਵੀ ਕੋਈ ਵੀ ਜਿਹੜੀ ਜਗ੍ਹਾ ਹੈਗੀ ਆ ਆਲਮੋਸਟ ਇਸ ਟੀਵੀ ਨਾਲ ਕਵਰ ਹੁੰਦੀਆਂ ਨੇ ਅਸੀਂ ਉਹ ਸਾਰੇ ਅੰਗਲੋਂ ਜਾਂਚ ਕਰਕੇ ਪ੍ਰੋਪਰ ਉਹਨੂੰ ਨਾਮਿਨੇਟ ਕਰਾਂਗੇ ਇਸ ਤੋਂ ਇਲਾਵਾ ਵੀ ਐਮਪੀ ਦਾ ਅਸਰ ਹੈ ਜਿਹੜਾ ਪੰਜਾਬ ਦੇ ਖਾਸ ਕਰਕੇ ਪਿੰਡਾਂ ਦੇ ਛ ਅਗੇ ਲਿੰਕ ਨਹੀਂ ਮਿਲਦੇ। ਅਗੇ ਕੌਣ ਬੰਦੇ ਨੇ ਜਿਹੜੇ ਪੰਜਾਬ ਦੇ ਸਰਸਪੱਤੇ ਦੇ। ਦੇਖੋ ਜਦੋਂ ਵੀ ਕੋਈ ਰਿਕਵਰੀ ਹੁੰਦੀ ਹੈ ਰਿਕਵਰੀ ਹੋਣ ਤੋਂ ਬਾਅਦ ਜਿਹੜੀ ਹੈਗੀ ਹੈ ਕੋਸ਼ਿਸ਼ ਹੁੰਦੀ ਉਹ ਜਿਹੜਾ ਮੈਕਵੋਲ ਲਿੰਕ ਜਗਾ ਉਹਨੂੰ ਕਲੀਅਰ ਕੀਤਾ ਜਾਵੇ। ਕਿਉਂਕਿ ਆਰਦਰਵਾਇਸ ਜਿਹੜਾ ਪਤਾ ਬਾਹਰ ਬੈਠਾ ਐਮਪੀ ਦੇ ਵਿੱਚ ਵੇਚ ਰਿਹਾ ਉਹ ਤਾਂ ਹੋਰ ਵੀ ਕਿਉਂਕਿ ਇਹ ਤਾਂ ਸੌਫਟ ਟਾਰਗੇਟ ਸਗੇ ਨੇ इजीली ਉਹ ਹੋ ਜਾਂਦੇ ਨੇ। ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਮੇਨ ਬੰਦਾ ਸਪਲਾਇਰ ਹੈਗਾ ਉਹਨੂੰ ਨੈਬ ਕੀਤਾ ਜਾਵੇ ਇਸ ਨੂੰ ਕਰਨਾ ਹੈ। ਕੋਈ ਮੋਬਾਈਲ ਉਹਨਾਂ ਤੇ ਕੀ ਪੇਮੈਂਟ ਕੈਸ਼ ਹੀ ਕੀਤੀ ਨਹੀਂ ਪੇਮੈਂਟ ਇਹ ਨਹੀਂ ਕੀਤੀ ਬਟਾ ਦਾ ਮੋਬਾਈਲ ਅਸੀਂ ਕਬਜ਼ੇ ਦੇ ਵਿੱਚ ਲੈ ਲਿਆ ਜਿਹੜੇ ਜਿਹੜੇ ਨੰਬਰਸ ਨਾਲ ਗੱਲ ਕੀਤੀ ਹੈ ਨੇ ਉਹ ਸਾਡੇ ਕੋਲ ਸਾਰੇ ਹੈਗੇ ਆ ਅਸੀਂ ਉਹਨਾਂ ਨੂੰ ਫਰਦਰ ਜਿਹੜੇ ਹੈਗੀ ਹੈ ਅੱਗੇ ਜੋ ਤਫ਼ਤੀਸ਼ ਦੇ ਵਿੱਚ ਪ੍ਰੋਪਰ ਉਹਨੂੰ ਕਰਕੇ ਜਦੋਂ ਪ੍ਰੋਪਰ ਬੰਦੇ ਆਇਡੈਂਟੀਫਾਈ ਹੋ ਜਾਣਗੇ ਪ੍ਰੋਪਰ ਨਾਮਿਨੇਟ ਕਰਾਂਗੇ ਜਿਹੜਾ ਤੁਹਾਨੂੰ ਜੇਲ੍ਹ ਤੋਂ ਸਾਰਾ ਨੈਟਵਰਕ ਚੱਲ ਰਿਹਾ ਹੈ 100 ਬੰਦੇ ਇਸ ਨੂੰ ਇਹ ਡੈਫੀਨਟਲੀ ਜੇਲ੍ਹ ਦੇ ਵਿੱਚ ਨੈਟਵਰਕ ਵਾਲੀ ਗੱਲ ਨਹੀਂ ਹੈ ਬਟੇ ਜਦੋਂ ਜੇਲ੍ਹ ਦੇ ਵਿੱਚ ਗਿਆ ਸੀਗਾ ਬੰਦਾ ਜੇਲ੍ਹ ਦੇ ਵਿੱਚ ਬੰਦੇ ਨੇ ਇਹਨੂੰ ਦੱਸਿਆ ਵੀ ਇਹ ਜਿਹੜੀ ਚੀਜ਼ ਹੈਗੀ ਸਾਡੀ ਲੈ ਕੇ ਆਉਣੀ ਹੈ ਕਿਉਂਕਿ ਜੇ ਜੇਲ੍ਹ ਦੇ ਵਿੱਚੋਂ ਇਹਨੂੰ ਫੋਨ ਰਾਈ ਕੀਤਾ ਹੁੰਦਾ ਫਿਰ ਦੈਟ ਇਜ਼ ਅ ਸੈਪਰੇਟ ਥਿੰਗ ਬਟੇ ਬੰਦਾ ਜੇਲ੍ਹ ਦੇ ਵਿੱਚ ਹੀ ਗਿਆ ਸੀ ਕਿਸੇ ਮੁਕਤਮਲੇ ਦੇ ਵਿੱਚ ਤੇ ਸੇਮੇ ਬਰਗ ਦੇ ਵਿੱਚ ਬੰਦ ਸੀਗੇ ਕੱਟ ਕਰਦੇ ਆ ਐਂਟੀ ਮੋਸ਼ਨ ਨਾਲ ਕੋਈ ਬੋਲਟ ਕੀਤਾ ਜਿਹੜੇ ਤੋਂ ਸਿਪਾਹੀ ਕੋਈ ਆਉਂਦਾ ਰਹਿੰਦਾ ਦੇਖੋ ਫਿਲਹਾਲ ਅਸੀਂ ਇੱਕ ਟੀਮ ਆਪਣੀ ਐਮਪੀ ਦੇ ਵਿੱਚ ਬੇਸਿਕ ਜਿਹੜੀ ਪ੍ਰੀਮੀਅਮ ਇਨਵੈਸਟੀਗੇਸ਼ਨ ਕਰਨ ਵਾਸਤੇ ਭੇਜਾਂਗੇ ਜਦੋਂ ਸਾਨੂੰ ਜਿੱਥੇ ਲੋਡ ਹੋਊਗੀ ਅਸੀਂ ਉਹਨਾਂ ਨਾਲ ਕੰਟੈਕਟ ਕਰਾਂਗੇ ਸਰ ਇੱਕ ਡ੍ਰੌਪ ਲਈ ਇਹ ਪੈਸਾ ਦੇਣਾ ਹੈ ਪੈਸਾ ਦੇਣਾ ਸੀਗੇ ਨੂੰ ਇਜ਼ੀ ਮਨੀ ਨਹੀਂ ਨਹੀਂ ਪੈਸੇ ਦੀ ਅਮਾਉਂਟ ਨਹੀਂ ਦੱਸੀ ਸੀਗੀ ਬਟ ਉਹਨਾਂ ਨੇ ਇਹ ਕਹਿ ਸੀ ਜਦੋਂ ਸਾਡਾ ਕੰਮ ਕੰਪਲੀਟ ਹੋ ਜਾਊਗਾ ਅਸੀਂ ਤੈਨੂੰ ਜਿਹੜੇ ਹੈਗੇ ਪੈਸੇ ਪੇ ਕਰਾਂਗੇ ਸਰ ਐਨਟੀ ਪੁਲਿਸ ਨਾਲ ਗੱਲ ਕੀਤੀ ਹੋਈ ਹੈ ਨਹੀਂ ਅਸੀਂ ਇੱਕ ਟੀਮ ਭੇਜ ਕੇ ਪਹਿਲਾਂ ਬੇਸਿਕ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਜਦੋਂ ਸਾਨੂੰ ਲੋਡ ਹੋਊਗੀ ਫਿਰ ਦੈਨ ਵੀ ਵਿਲ ਕੰਟੈਕਟ ਕਰ ਸਰ ਜਦੋਂ ਵੀ ਕਰ ਰਹੇ ਵੀ ਇਹ ਜਦੋਂ ਕਿਸੇ ਮੋਟੇ ਨੂੰ ਰੱਖਿਆ ਜਾਂਦਾ ਵੀ ਉਹ ਉਸ ਦਿਨਪਾਤੇ ਨਾਲ ਇਹਨਾਂ ਦੀ ਪਹਿਲਾਂ ਸਨਾਖਤ ਹੋਈਏ ਕੋਈ ਵੱਡੇ ਤਾਪ ਦੇ ਵਿੱਚ ਉਹਨਾਂ ਨੂੰ ਉਕਸਾ ਰੱਖਿਆ ਜਾਵੇ ਕਿਉਂਕਿ ਜੇਕਰ ਉਹ ਵੱਡੇ ਪ੍ਰਭਾਵੀ ਕੰਪਨੀਆਂ ਨੂੰ ਨਹੀਂ ਚੁਣ ਰਹੇ ਦੇਖੋ ਜਦੋਂ ਬੰਦਾ ਜੇਲ੍ਹ ਦੇ ਵਿੱਚ ਜਾਂਦਾ ਹੈ ਤਾਂ ਅਲਟੀਮੇਟਲੀ ਉਹ ਵੀ ਪਹਿਲਾਂ ਜੇਲ੍ਹ ਦੇ ਵਿੱਚ ਬੰਦ ਸੀਗੇ ਤੇ ਇੱਕ ਬੈਰਕ ਦੇ ਵਿੱਚ ਹੋਣ ਕਰਕੇ ਜਿਹੜੀ ਹੈਗੀ ਇਹਨਾਂ ਦੇ ਆਪਸ ਵਿੱਚ ਕਮਿਊਨੀਕੇਸ਼ਨ ਹੋਈ ਹੈ ਇਹ ਤਾਂ ਜਿਹੜਾ ਬੰਦਾ ਹੈਗਾ ਉਹਨੇ ਖੁਦ ਦੇਖਣਾ ਵੀ ਜਦੋਂ ਉਹ ਕਿਸੇ ਕ੍ਰਾਈਮ ਨੂੰ ਕਰਨਾ ਹੈ ਕਿ ਨਹੀਂ ਕਰਨਾ ਹੈ ਕ੍ਰਾਈਮ ਕੀ ਹੈ ਤੇ ਕੰਮ ਕੀ ਹੈ ਦੋਨਾਂ ਦੇ ਵਿੱਚ ਆਈਡੈਂਟੀਫਿਕੇਸ਼ਨ ਹੀ ਕਰਨੀ ਜਿਹੜੀ ਬੰਦੇ ਦਾ ਖੁਦ ਦਾ ਫਰਜ਼ ਵੀ ਬਣਦਾ ਹੈ ਜਦੋਂ ਆਪਾਂ ਕੋਈ ਗਲਤ ਰਸਤਾ ਚੂਜ਼ ਕਰਦੇ ਹਾਂ ਤਾਂ ਡੈਫ